ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੰਜਾਬ ਦੇ ਵਿੱਚ bjp ਆਗੂਆਂ ਦੀਆਂ ਕੋਠੀਆਂ ਤੇ ਦਫ਼ਤਰਾਂ ਦਾ ਲਗਾਤਾਰ ਘਿਰਾਓ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ nabha ਦੀ ਸਬ ਤਹਿਸੀਲ ਭਾਦਸੋਂ ਵਿਖੇ bjp ਯੂਥ ਵਿੰਗ ਪਟਿਆਲਾ ਦੇ ਪ੍ਰਧਾਨ ਬਰਿੰਦਰ ਕੁਮਾਰ ਬਿੱਟੂ ਦੇ ਦਫ਼ਤਰ ਦਾ ਘਿਰਾਓ ਭਾਰਤੀ ਕਿਸਾਨ ਕਾਦੀਆਂ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਅਬਜਿੰਦਰ ਸਿੰਘ ਯੋਗੀ ਗਰੇਵਾਲ ਦੀ ਅਗਵਾਈ ਦੇ ਵਿੱਚ ਕੀਤਾ ਗਿਆ। ਇਸੇ ਦੌਰਾਨ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ, ਜਿੱਥੇ ਉਹਨਾਂ ਬੋਲਦੇ ਹੋਏ ਕਿਹਾ ਹੈ ਕਿ ਜੋ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਉਹ ਸਰਾਸਰ ਲੋਕਤੰਤਰ ਦਾ ਘਾਣ ਹੈ। ਸੋ ਦੂਸਰੇ ਪਾਸੇ bjp ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਵਰਿੰਦਰ ਬਿੱਟੂ ਨੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਅਸੀਂ ਵੀ ਕੇਂਦਰ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ ਦੇ ਵੱਲ ਛੇਤੀ ਧਿਆਨ ਦਿੱਤਾ ਜਾਵੇ।
ਅਸਲ 'ਚ ਜੀ ਜਦ ਵੈਸੇ ਤਾਂ ਅਸੀਂ ਟੋਲ ਟੈਕਸਾਂ ਤੇ ਸੀ, ਹੋਰ ਸੀ, ਤੇ ਹੁਣ ਜਦ ਹਰਿਆਣਾ ਸਰਕਾਰ ਨੇ ਦੁਬਾਰਾ ਬੰਬਾਰੀ ਕਰੀ ਹੈ ਤੇ bjp ਦੇ ਖਿਲਾਫ ਜਿਹੜਾ ਕਿਸਾਨਾਂ ਦਾ ਰੋਸ ਹੈ, ਉਹਦੇ ਪ੍ਰਤੀ ਅਸੀਂ ਸਾਡੇ ਇਲਾਕੇ ਦਾ ਇਹ ਦਫ਼ਤਰ ਹੈਗਾ ਜਿੱਥੇ ਯੂਥ ਮੁੰਡਿਆਂ ਨੂੰ bjp 'ਚ ਇਹ ਜੋੜ ਰਹੇ ਨੇ, ਉਹਨਾਂ ਦੀ ਅਸੀਂ ਮੁਖਾਲਫਤ ਲਈ ਆਏ ਹਾਂ ਵੀ ਤਾਂ ਕਿ ਇਹ ਨਵੇਂ ਮੁੰਡਿਆਂ ਨੂੰ ਇੱਧਰ ਪੁੱਠੇ ਰਸਤੇ ਨਾ ਤੋਰਨ, ਜਿਹੜਾ ਪੰਜਾਬ ਦਾ ਭਲਾ ਕਰਨ ਵਾਲਾ ਉਹ ਜਿਹੇ ਬੰਦਿਆਂ ਦੇ ਨਾਲ ਲੱਗਣ, ਨਾ ਕਿ ਜੋ ਜਵਾਨੀ ਦਾ ਘਾਣ ਕਰ ਰਹੇ ਨੇ ਇਹੋ ਜਿਹੇ ਬੰਦਿਆਂ ਦੇ ਨਾਲ ਨਾ ਲੱਗਣ।
ਜਿਹੜੇ ਦੇਖਦੇ ਬਾਰਡਰਾਂ ਤੇ ਜਿਹੜੀ ਕਿ ਤਣਾਅਪੂਰਨ ਸਥਿਤੀ ਹੋ ਗਈ ਆ, ਖਬਰਾਂ 'ਚ ਵੀ ਆ ਰਿਹਾ ਵੀ ਇੱਕ ਜਿਹੜੀ ਹੈ ਕਿਸਾਨ ਦੀ ਕਿਸੇ ਆਗੂ ਦੀ ਮੌਤ ਵੀ ਹੋਈ ਆ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਸ ਤਰ੍ਹਾਂ ਦਾ ਵਤੀਰਾ ਕਿਉਂ ਕਰ ਰਹੀ ਹੈ ਸਰਕਾਰ?
ਦੇਖੋ ਜੀ, ਇਹ ਤਾਂ ਉਹਨਾਂ ਨੂੰ ਜਾ ਕੇ ਪੁੱਛਣਾ ਪਊ ਕਿਉਂ ਕਰਦੇ ਨੇ, ਪਰ ਇਹ ਬਹੁਤ ਹੀ ਸ਼ਰਮਨਾਕ ਹਰਕਤ ਹੈ ਇਹਨਾਂ ਦੀ। ਜਿਹੜੇ ਡੈਮੋਕ੍ਰੇਸੀ ਦਾ ਘਾਣ ਇਹ ਤੋਂ ਵੱਧ ਨਹੀਂ ਇਹ ਕਰ ਸਕਦੇ। ਜਿੰਨੀ ਇਹ ਦੇਖ ਲਓ ਆਰਾਮ ਨਾਲ ਬੈਠਿਆਂ ਤੇ ਉੱਧਰ ਵਾਹਿਗੁਰੂ ਦਾ ਜਾਪ ਹੋ ਰਿਹਾ ਸੀਗਾ, ਜਾਪ ਕਰਦਿਆਂ ਦੇ ਉੱਤੇ ਇਹਨਾਂ ਨੇ ਆਂਸੂ ਗੈਸ ਵਾਲੇ ਬੰਬ ਸਿੱਟੇ ਨੇ। ਵੀ ਜੇ ਤੁਸੀਂ ਮੰਗਾਂ ਮੰਨਣੀਆਂ ਮੰਨੋ, ਨਹੀਂ ਮੰਨਣੀਆਂ ਨਾ ਮੰਨੋ, ਪਰ ਸਾਡਾ ਡੈਮੋਕ੍ਰੈਟਿਕ ਹੱਕ ਹੈ ਵੀ ਇਹਦੇ ਸੰਘਰਸ਼ ਕਰਨਾ, ਲੋਕਾਂ 'ਚ ਆਪਣੀ ਆਵਾਜ਼ ਪਹੁੰਚਾਉਣੀ, ਉਹ ਨਾ ਨਾ ਦੱਬਣ ਦੀ ਕੋਸ਼ਿਸ਼ ਕਰਨ। ਵਰਲਡ ਵਾਈਡ ਸਾਡੀ ਗੱਲ ਜਾਣੀ ਚਾਹੀਦੀ ਹੈ। ਫਾਰਮਰਸ ਨਾਲ ਸਾਰੇ ਕਿਤੇ ਧੱਕਾ ਹੋ ਰਿਹਾ, ਪੂਰੀ ਵਰਲਡ ਪ੍ਰੋਟੈਸਟ ਕਰ ਰਹੀ ਹੈ, ਸਾਰੇ ਇਹਨਾਂ ਨੂੰ ਦੇਖ ਰਹੇ ਨੇ, ਇਹਨਾਂ ਨੂੰ ਪਤਾ ਨਹੀਂ ਕਿਉਂ ਤਕਲੀਫ ਹੈ bjp ਵਾਲਿਆਂ ਨੂੰ ਇੰਨੀ।
ਹੁਣ ਤੁਸੀਂ ਕਿਸ ਦਾ ਘਿਰਾਓ ਕੀਤਾ ਹੈ?
ਤੇ ਅਸੀਂ ਬਰਿੰਦਰ ਬਿੱਟੂ ਹੈਗਾ ਜੀ, ਸਾਡਾ ਲੋਕਲ ਲੀਡਰ ਹੈਗਾ, ਜਿਹੜਾ ਕਿ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਹੋਇਆ ਯੂਥ ਦਾ bjp ਦਾ। ਇਹ ਨਵੇਂ ਮੁੰਡਿਆਂ ਨੂੰ ਭਰਤੀ ਕਰਦੇ, ਜਿਹਦੇ ਕਰਕੇ ਅਸੀਂ ਇਹਦਾ ਘਿਰਾਓ ਕਰਿਆ ਵੀ ਜਿਹੜੀ ਨਵੀਂ ਪਨੀਰੀ ਆ ਉਹਨੂੰ ਇਹ ਉੱਧਰ ਨਾ ਜੋੜੇ। ਜਿਹੜੇ ਸੰਘਰਸ਼ ਕਰ ਰਹੇ ਆ ਅਸੀਂ ਜਿਹੜੀ ਪਾਰਟੀ ਦੇ ਅਗੇਂਸਟ, ਪੰਜਾਬ ਦੇ ਮੁੰਡਿਆਂ ਨੂੰ ਉਹਨਾਂ ਦੇ ਨਾਲ ਨਾ ਜੋੜੇ।
ਤੇ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਪੀਸਫੁਲ ਵੀ ਹੋ ਸਕਦਾ ਸਾਰਾ ਕੁਝ, ਬਹਿ ਕੇ ਮੀਟਿੰਗ ਮੀਟਿੰਗਾਂ ਵੀ ਹੋ ਸਕਦੀਆਂ, ਕਿਵੇਂ ਦੇਖਦੇ ਹੋ ਤੁਸੀਂ?
ਪੀਸਫੁਲ ਹੋਣਾ ਸੀਗਾ ਜੀ। ਸੰਯੁਕਤ ਕਿਸਾਨ ਮੋਰਚੇ ਦੀ ਅਪੀਲ ਇਹ ਸ਼ੁਰੂ ਤੋਂ ਇਹਨਾਂ ਨੇ ਦੇਖਿਆ, ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਇਹਨਾਂ ਨੂੰ ਘੋਲ ਜਿੱਤ ਕੇ ਦਿੱਤਾ ਪੰਜਾਬੀਆਂ ਨੂੰ, ਉਹੀ ਕੰਮ ਹੋਣਾ ਸੀ ਦੁਬਾਰਾ। ਇਹ ਸਲਾਹ ਕਰਦੇ ਸੀ ਵੀ ਕਿਵੇਂ ਕਰਨਾ, ਚੰਡੀਗੜ੍ਹ ਪ੍ਰਦਰਸ਼ਨ ਕਰਨਾ ਕਿ ਦਿੱਲੀ ਕਰਨਾ। ਇਹਨਾਂ ਨੂੰ ਡੱਲੇਵਾਲ ਸਾਹਿਬ ਨੂੰ ਤੇ ਪੰਧੇਰ ਸਾਹਿਬ ਨੂੰ ਕਾਹਲੀ ਪੈ ਗਈ ਵੀ ਅਸੀਂ ਹੀਰੋ ਬਣ ਜਾਈਏ। ਫਟਾਫਟ ਇਹਨਾਂ ਨੇ ਦਿੱਲੀ ਚੱਲੋ ਦੀ ਕਾਲ ਦੇਤੀ ਬਿਨਾਂ ਸੋਚੇ ਸਮਝੇ ਵੀ ਇਹਦਾ ਨਤੀਜਾ ਕੀ ਹੋਊਗਾ। ਜਿੱਥੇ ਹੁਣ ਆਹਮਣੋ ਸਾਹਮਣੇ ਦੋਏ ਖੜੇ ਨੇ, ਸਾਡਾ ਤਾਂ ਦਿਲ ਹਰ ਵੇਲੇ ਧੜਕਦਾ, ਮਹਾਰਾਜ ਅੱਗੇ ਅਰਦਾਸਾਂ ਕਰਦੇ ਆ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਮਹਾਰਾਜ ਕਿਰਪਾ ਕਰਨ ਸਭ ਨੂੰ ਘਰੋਂ ਘਰੀ ਠੀਕ ਉਹਦੇ ਵਿੱਚ ਮੋੜਨ, ਕਿਉਂਕਿ ਜਿਹੜੇ ਸਿਪਾਹੀ ਨੇ ਉਹ ਵੀ ਕਿਸਾਨਾਂ ਦੇ ਪੁੱਤ ਨੇ, ਇੱਧਰ ਵੀ ਕਿਸਾਨਾਂ ਦੇ ਪੁੱਤ ਨੇ, ਮਰਨਾ ਤਾਂ ਅਖੀਰ ਕਿਸਾਨਾਂ ਦੇ ਬੱਚਿਆਂ ਨੇ ਹੀ ਹੈ।
ਜਿਹੜੀ ਜਿਹੜੀ ਮੌਤ ਹੋਈ ਆ ਇੱਕ, ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਜਿਹੜੇ ਜ਼ਿੰਮੇਵਾਰ ਤਾਂ ਸਰਕਾਰ ਹੀ ਹੈ ਜੀ, ਕਿਉਂਕਿ ਇੱਧਰ ਤਾਂ ਅਜੇ ਬੈਠੇ ਨੇ, ਇਹਨਾਂ ਨੇ ਕੋਈ ਵੀ ਇਹੋ ਜਿਹੀ ਹਿੱਲ-ਜੁਲ ਕਰੀ ਨਹੀਂ ਸੀ। ਪਿੱਛੇ ਇੱਕ ਇਹਨਾਂ ਨੇ ਕਿਸਾਨਾਂ ਨੇ ਇੱਕ ਬੰਦਾ ਵੀ ਫੜਿਆ ਸੀ ਜਿਹੜਾ ਹਰਿਆਣਾ ਸਰਕਾਰ 'ਚ ਜੌਬ ਕਰਦਾ ਸੀ, ਜਿਹਨੇ ਕਿ ਇੱਧਰੋਂ ਪੱਥਰਬਾਰੀ ਕਰੀ ਹੈ। ਜਿਹੜੇ ਉੱਧਰੋਂ ਆ ਕੇ ਇਹ ਜਿਹੇ ਵਿੱਚ ਬੰਦੇ ਵਾੜਤੇ ਜਾਂਦੇ ਨੇ ਇਹਨਾਂ ਵੱਲੋਂ, ਸਰਕਾਰਾਂ ਵੱਲੋਂ, ਤਾਂ ਕਿ ਜਿਹੜੀ ਵੀ ਕੋਈ ਅੰਦੋਲਨ ਹੈ ਉਹਨੂੰ ਬਦਨਾਮ ਕਰਿਆ ਜਾਵੇ, ਜਿਵੇਂ ਛੱਬੀ ਜਨਵਰੀ ਨੂੰ ਕਰਿਆ ਸੀ। ਉਹ ਚੀਜ਼ਾਂ ਲਈ ਇੱਕ ਬਹੁਤ ਹੀ ਵੱਡਾ ਕਹਿ ਲਓ ਸੰਗਠਨ ਚਾਹੀਦਾ ਜਿਹੜਾ ਲੋਕਾਂ ਦੀ ਦੇਖਭਾਲ ਕਰ ਸਕੇ। ਇਹ ਦੋ ਜਣਿਆਂ ਲਈ ਇਹ ਕੰਮ ਔਖਾ ਸੀ, ਸੰਯੁਕਤ ਮੋਰਚੇ ਨੂੰ ਨਾਲ ਲੈ ਕੇ ਇਹਨਾਂ ਨੂੰ ਚੱਲਣਾ ਚਾਹੀਦਾ ਸੀ।
ਨੌ ਦਿਨ ਹੋ ਗਏ, ਕੋਈ ਰਿਜ਼ਲਟ ਤਾਂ ਅਜੇ ਤੱਕ ਨਹੀਂ ਕਿ ਜੇ ਕਿਸਾਨ ਜਥੇਬੰਦੀਆਂ ਹੋਰ ਨਾਲ ਜੁੜੀਆਂ ਹੁੰਦੀਆਂ, ਕੀ ਲੱਗਦਾ ਸੰਘਰਸ਼ ਨਾਲੇ ਤੇਜ਼ ਹੁੰਦਾ, ਸ਼ਾਇਦ ਸਰਕਾਰ ਝੁਕ ਵੀ ਜਾਂਦੀ।
ਦੇਖੋ ਜੀ, ਸੰਯੁਕਤ ਮੋਰਚਾ ਤਾਂ ਹੁਣ ਵੀ, ਕੱਲ੍ਹ ਵੀ ਅਸੀਂ ਕਾਫੀ ਆਗੂਆਂ ਨੂੰ ਮਿਲੇ ਸੀ, ਉਹ ਤਾਂ ਹੁਣ ਵੀ ਜਾਣ ਨੂੰ ਤਿਆਰ ਨੇ, ਪਰ ਇੱਕ ਆਪ ਮੁਹਾਰੇ ਹੋ ਕੇ ਅੰਦੋਲਨ ਹੋਇਆ ਹੋਇਆ ਇਹ ਜਿਹੜਾ ਕੰਟਰੋਲ ਰਹਿਣਾ ਬਹੁਤ ਜ਼ਰੂਰੀ ਹੈ। ਜੇ ਸੰਯੁਕਤ ਮੋਰਚੇ ਵਾਲੇ ਹੁਣ ਜਾਂਦੇ ਨੇ, ਇਹਨਾਂ ਦੇ ਕੰਟਰੋਲ 'ਚ ਕੁਛ ਨਹੀਂ ਹੈ, ਇਸ ਕਰਕੇ ਪਿੱਛੇ ਰਹਿ ਕੇ ਅਸੀਂ ਸਪੋਰਟ ਕਰ ਰਹੇ ਹਾਂ। ਜੇ ਕਿਤੇ ਲੋੜ ਪਊ ਆਈ ਹੈ ਤਸ਼ੱਦਦ ਢਾਉਣਗੇ ਤਾਂ ਅਸੀਂ ਕਰਾਂਗੇ ਵੀ, ਪਰ ਜਿੰਨਾ ਚਿਰ ਹੁਣ ਇਹ ਅੰਦੋਲਨ ਦੇ ਵਿੱਚ ਜਾਣ ਲਈ ਥੋੜ੍ਹਾ ਜਿਹਾ ਔਖਾ ਲੱਗਦਾ, ਕਿਉਂਕਿ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹ ਕਿਸੇ ਦੇ ਹੱਥ 'ਚ ਨਹੀਂ ਹੈ। ਸੰਯੁਕਤ ਮੋਰਚੇ ਦੇ ਹੱਥ 'ਚ ਕਮਾਂਡ ਹੋਵੇ ਤਾਂ ਕਿ ਇੰਨੇ ਲੀਡਰ ਇਹ ਆਪਦੀ ਆਪਦੀ ਜਥੇਬੰਦੀਆਂ 'ਚ ਲਾ ਕੇ ਜਿਹੜੀ ਅਣਸੁਖਾਵੀਆਂ ਘਟਨਾ ਨੂੰ ਰੋਕ ਸਕੀਏ, ਤਾਂ ਜਾਣ ਦਾ ਫਾਇਦਾ।
ਕਿੰਨੇ ਟਾਈਮ ਵਾਸਤੇ ਹੁਣ ਤੁਸੀਂ ਇੱਥੇ ਅਹ, ਜਿਹੜਾ ਭਾਜਪਾ ਨੇਤਾ ਯੂਥ ਦਾ ਉਹਦੇ ਦਫ਼ਤਰ ਦਾ ਘਿਰਾਓ ਰੱਖਿਆ?
ਅਸੀਂ ਜੀ ਸ਼ਾਮ ਸ਼ਾਮ ਲਈ ਉਹ ਕਰਿਆ ਸੀ ਅੱਜ ਤੇ ਦੁਪਹਿਰ ਤੋਂ ਬਾਅਦ, ਕਿਉਂਕਿ ਅਸੀਂ ਵੀ ਉੱਧਰ ਬਾਰਡਰ ਵੱਲ ਦੇਖ ਰਹੇ ਸੀ ਵੀ ਕੀ ਉੱਥੇ ਚੱਲ ਰਿਹਾ, ਕੀ ਮੀਟਿੰਗ ਦਾ ਨਤੀਜਾ ਨਿਕਲੂਗਾ, ਤੇ ਉਹ ਦੇਖਦੇ ਦੇਖਦੇ ਹੀ ਪਤਾ ਚੱਲਿਆ ਵੀ ਬੰਬਬਾਰੀ ਕਰਤੀ ਉਹਨਾਂ ਨੇ, ਜਿਹੜੇ ਆਂਸੂ ਗੈਸ ਦੇ ਗੋਲੇ ਸਿੱਟਣ ਲੱਗ ਗਏ। ਉਹਦੇ ਕਰਕੇ ਅਸੀਂ ਜਲਦ ਤੋਂ ਜਲਦ ਜਿਹੜਾ ਸਾਨੂੰ ਨੇੜੇ ਲੱਗਿਆ, ਅਸੀਂ ਉਹਦੇ ਦਫ਼ਤਰ ਦੇ ਅੱਗੇ ਆ ਕੇ bjp ਤੱਕ ਗੱਲ ਪਹੁੰਚਾਉਣੀ ਚਾਹੁੰਦੇ ਹਾਂ, ਉੱਪਰਲੀ ਕਮਾਂਡ ਤੱਕ ਵੀ, ਤਾਂ ਕਿ ਇਹ ਤਸ਼ੱਦਦ ਨਾ ਢਾਉਣ, ਆਪਦੀ ਕਮਾਂਡ ਨੂੰ ਕਹਿਣ ਵੀ ਜਿਹੜਾ ਕੁਛ ਇਹ ਕਰ ਰਹੇ ਨੇ ਉਹ ਗਲਤ ਹੈ। ਇਹਦਾ ਨਤੀਜਾ ਇਹਨਾਂ ਨੂੰ ਐਤਕੀ ਦੀਆਂ ਚੋਣਾਂ ਦੇ ਵਿੱਚ ਵੀ ਮਿਲ ਜੂਗਾ। ਪਰ ਇਹ ਜੇ ਕੁਛ ਮੰਨ ਲੈਣ, ਇਹੀ ਪੰਜਾਬ ਇਹਨਾਂ ਦੇ ਗਲਾਂ 'ਚ ਹਾਰ ਪਾ ਕੇ ਇਹਨਾਂ ਨੂੰ ਕਮਾਂਡ ਵੀ ਦੇ ਸਕਦਾ ਪੰਜਾਬ ਦੀ, ਜੇ ਚੰਗੇ ਕੰਮ ਕਰ ਦੇਣ। ਹੁਣ ਉਹਨਾਂ ਨੂੰ ਕੋਈ ਚੰਗੀ ਨਿਊਜ਼ ਦੇ ਕੇ ਭੇਜਣ, ਉਹਨਾਂ ਨੂੰ ਖਾਲੀ ਹੱਥ ਨਾ ਮੋੜਨ, ਉਹਨਾਂ ਨੂੰ ਕੁਛ ਨਾ ਕੁਛ ਉਹਨਾਂ ਦਾ ਕਰਕੇ ਮੋੜਨ।
ਇਹ ਘਿਰਾਓ ਕਰਿਆ ਜੀ, ਉੱਪਰੋਂ ਸਾਨੂੰ ਮੈਸੇਜ ਆ ਵੀ bjp ਵਾਲੇ ਲੀਡਰਾਂ ਨੂੰ ਜ਼ਿਲ੍ਹੇ ਦੇ ਪ੍ਰਧਾਨਾਂ ਤੱਕ ਘੇਰੋ, ਤਾਂ ਘੇਰ ਰਹੇ ਆ ਵੀ ਨਵੇਂ ਮੁੰਡਿਆਂ ਨੂੰ ਆਪਣੇ ਨਾਲ ਨਾ ਲਾਵੇ ਇਹ। ਬਾਕੀ ਸਾਡੀ ਜਿਹੜੀ ਆਵਾਜ਼ ਆ ਉੱਪਰ ਆਪਣੇ ਆਗੂਆਂ ਨੂੰ ਦੱਸੇਗਾ ਮੋਦੀ, ਉਹਨਾਂ ਨੂੰ ਪਤਾ ਲੱਗੇ ਵੀ ਥੱਲੇ ਇਹਨਾਂ ਦਾ ਘਿਰਾਓ ਹੋ ਰਿਹਾ।
ਉਹਦਾ ਜਿਹੜਾ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਕਿਸਾਨਾਂ ਤੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਮਾੜੀ ਗੱਲ ਹੈ ਜੀ ਸਰਕਾਰ ਦੀ, ਇਹਨਾਂ ਨੂੰ ਇਹ ਕਰਨਾ ਨਹੀਂ ਚਾਹੀਦਾ। ਜ਼ਿਮੀਂਦਾਰ ਜਿਹੜਾ ਆਪਦਾ ਹੱਕ ਮੰਗਦੇ ਨੇ, ਉਹਨਾਂ ਨੂੰ ਦੇ ਕੇ ਖੁਸ਼ੀ ਖੁਸ਼ੀ ਘਰਾਂ ਨੂੰ ਭੇਜਣਾ ਚਾਹੀਦਾ ਇਹਨੂੰ।
ਅਸੀਂ bjp ਦੇ ਇੱਥੇ ਬਿੱਟੂ ਦੇ ਦਫ਼ਤਰ ਦੇ ਮੂਹਰੇ ਬੈਠ ਖੜੇ ਆ। ਅਸੀਂ ਘਿਰਾਓ ਕਰਿਆ ਇਹਦਾ ਕਿਸਾਨਾਂ ਇਹਦੇ ਕਰਕੇ ਵੀ ਹਰਿਆਣੇ ਅੱਜ ਬੰਬਾਬਾਰੀ ਹੁਣ ਹੋ ਰਹੀ ਸੀ, ਤੇ ਪਹਿਲਾਂ ਅਸੀਂ ਬੈਠੇ ਤੇ ਵੀ ਇਹ ਗਾਹਾਂ ਸੁਨੇਹਾ ਲਾਵੇ ਬਿੱਟੂ ਆਪਣੇ ਲੀਡਰਾਂ ਨੂੰ, ਉਹਦੇ ਕਰਕੇ ਕਿਸਾਨ ਅਸੀਂ ਇਕੱਠੇ ਹੋ ਕੇ ਉਰੇ ਬੈਠੇ।
ਬਿਲਕੁਲ ਜੀ, ਅਸੀਂ ਵੀ ਮਹਾਰਾਜਾ ਅਮਰਿੰਦਰ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੱਕ ਮੈਸੇਜ ਪਹੁੰਚਾਓ ਪੰਜਾਬ ਦਾ। ਤਾਂ ਉਹਨਾਂ ਨੇ ਕੱਲ੍ਹ ਤੁਸੀਂ ਦੇਖਿਆ ਹੋਣਾ, ਸਾਰੇ ਅਖਬਾਰਾਂ ਦੇ ਵਿੱਚ ਵੀ ਖਬਰ ਲੱਗੀ ਹੋਈ ਹੈ, ਮਹਾਰਾਜਾ ਅਮਰਿੰਦਰ ਸਿੰਘ ਜੀ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ ਮੁਲਾਕਾਤ ਕੀਤੀ ਅਤੇ ਕਿਸਾਨਾਂ ਦੇ ਮਸਲੇ ਨੇ ਜਿਹੜੇ ਉਹ ਪਹਿਲ ਦੇ ਆਧਾਰ 'ਤੇ ਹੱਲ ਕਰਨ ਦੀ ਉਹਨਾਂ ਨੇ ਗੁਜ਼ਾਰਿਸ਼ ਕੀਤੀ ਹੈ। ਅਤੇ ਉਸ ਤੋਂ ਬਾਅਦ ਉਹਨਾਂ ਦੇ ਉਹਨਾਂ ਨੇ ਆਪਣੀ ਸਟੇਟਮੈਂਟ ਵੀ ਦਿੱਤੀ ਹੈ ਕਿ ਉਹਨਾਂ ਨੇ ਪੰਜਾਬ ਦੇ ਜਿਹੜੇ ਕਿਸਾਨੀ ਦੇ ਮਸਲੇ ਨੇ ਉਹਨਾਂ ਦੇ ਉੱਤੇ ਕਾਫੀ ਲੰਮਾ ਸਮਾਂ ਜਿਹੜੀ ਵਾਰਤਾਲਾਪ ਕੀਤੀ ਹੈ। ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਬੀਬਾ ਜੈਂਦਰ ਕੌਰ ਵੀ ਮੌਜੂਦ ਸਨ। ਸੋ ਅਸੀਂ ਵੀ ਕੇਂਦਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਕਿਸਾਨਾਂ ਦਾ ਮਸਲਾ ਹੈ ਸ਼ਾਂਤਮਈ ਤਰੀਕੇ ਦੇ ਨਾਲ ਨਿਪਟ ਜਾਣਾ ਚਾਹੀਦਾ। ਅੱਜ ਵੀ ਪਤਾ ਲੱਗਿਆ ਇੱਕ ਕਿਸਾਨ ਦੀ ਉੱਥੇ ਮੌਤ ਹੋਈ ਹੈ। ਸੋ ਇਸ ਤਰ੍ਹਾਂ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਖਰਾਬ ਹੋ ਰਿਹਾ। ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਸਾਡੀ ਭਾਈਚਾਰਕ ਸਾਂਝ ਬਣੀ ਰਹੇ ਅਤੇ ਜਿੰਨੀ ਜਲਦੀ ਇਹ ਮਸਲਾ ਸੁਲਝਾਇਆ ਜਾ ਸਕਦਾ ਇਹਨੂੰ ਸੁਲਝਾਉਣਾ ਚਾਹੀਦਾ।
ਉਮੀਦ ਹੈ ਕਿ ਜਲਦੀ ਹੱਲ ਹੋ ਜਾਏਗਾ, ਉਮੀਦ ਹੈ।
ਉਮੀਦ ਦੇਖੋ ਜੀ, ਕਿਸਾਨਾਂ ਦੇ ਨਾਲ ਜਿਹੜੇ ਕ੍ਰਿਸ਼ੀ ਮੰਤਰੀ ਨੇ ਉਹਨਾਂ ਦੀਆਂ ਚਾਰ ਬੈਠਕਾਂ ਹੋ ਚੁੱਕੀਆਂ ਨੇ।
ਅੱਜ ਪੰਜਵੀਂ ਬੈਠਕ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਪੰਜੀ ਪੰਜਵੀਂ ਬੈਠਕ ਦੇ ਲਈ ਜਿਹੜਾ ਪ੍ਰਸਤਾਵ ਰੱਖਿਆ ਸੀਗਾ ਉਹਨਾਂ ਨੇ ਰੱਦ ਕਰਤਾ ਅਤੇ ਕਿਸਾਨ ਨਹੀਂ ਮੰਨੇ, ਅਤੇ ਮਾਹੌਲ ਇਸ ਸਮੇਂ ਸ਼ੰਭੂ ਬਾਰਡਰ ਵੀ ਬਹੁਤ ਜ਼ਿਆਦਾ ਖਰਾਬ ਹੋ ਰੱਖਿਆ ਅਤੇ ਪੰਜਾਬ ਦਾ ਮਾਹੌਲ, ਮੈਂ ਤਾਂ ਕਹੂੰਗਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਵਾਅਦਾ ਕੀਤਾ ਸੀਗਾ, ਉਹਨੇ ਕਿਹਾ ਸੀ ਕਿ ਦੇਸ਼ ਦੇ ਕੇਂਦਰ ਦੇ ਵਿੱਚ ਭਾਵੇਂ ਕੋਈ ਵੀ ਸਰਕਾਰ ਹੋਵੇ, ਅਗਰ ਪੰਜਾਬ 'ਚ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਕਿਸਾਨਾਂ ਨੂੰ ਤੇਈ ਦੀਆਂ ਤੇਈ ਫਸਲਾਂ ਦੇ ਉੱਤੇ ਐਮ ਐਸ ਪੀ ਦੇਵਾਂਗੇ। ਸਭ ਤੋਂ ਪਹਿਲਾਂ ਤਾਂ bhagwant mann ਜੀ ਨੂੰ ਅੱਗੇ ਆਉਣਾ ਚਾਹੀਦਾ ਅਤੇ ਉਹਨਾਂ ਨੂੰ ਤੇਈ ਦੀਆਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਵੀ ਦੇਣੀ ਚਾਹੀਦੀ ਹੈ। ਤੇ ਜਿਹੜੀ ਭੈਣ ਗਗਨ ਅਨਮੋਲ ਮਾਨ ਚੁਟਕੀ ਮਾਰ ਕੇ ਪੰਜ ਮਿੰਟ ਦੇ ਵਿੱਚ ਐਮਐਸਪੀ ਦਿੰਦੀ ਹੈ, ਅੱਜ ਉਹਨੂੰ ਵੀ ਮੈਂ ਕਹੂੰਗਾ ਕਿ ਘਰੋਂ ਬਾਹਰ ਨਿਕਲ, ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ। ਤੇ ਜਿਵੇਂ ਚੁਟਕੀ ਮਾਰ ਕੇ ਉਹਨਾਂ ਨੇ ਕਿਹਾ ਸੀ ਪੰਜਾਂ ਮਿੰਟਾਂ ਦੇ ਵਿੱਚ ਅਸੀਂ ਐਮਐਸਪੀ ਦੇਵਾਂਗੇ, ਹੁਣ ਉਹਨਾਂ ਨੂੰ ਉਹ ਐਮਐਸਪੀ ਦੇ ਦੇਣੀ ਚਾਹੀਦੀ ਹੈ। ਤੇ ਪੰਜਾਬ ਦੇ ਮੈਂ ਕਿਸਾਨ ਭਰਾਵਾਂ ਨੂੰ, ਜਥੇਬੰਦੀਆਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਤੁਸੀਂ ਕੇਂਦਰ ਸਰਕਾਰ ਦਾ ਤਾਂ ਵਿਰੋਧ ਕਰਦੇ ਹੋ, ਪਰ ਤੁਸੀਂ ਪੰਜਾਬ ਸਰਕਾਰ ਦਾ ਵੀ ਵਿਰੋਧ ਕਰੋ, ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰੋ ਤੇ ਇਹਨਾਂ ਦੇ ਜਿਹੜੇ ਵਿਧਾਇਕ ਨੇ ਬਾਨਵੇਂ ਜਿਹੜੀਆਂ ਲਾਸ਼ਾਂ ਤੁਰੀਆਂ ਫਿਰਦੀਆਂ ਨੇ ਇਹਨਾਂ ਦਾ ਘਿਰਾਓ ਕਰੋ, ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ। ਬਾਕੀ ਅਸੀਂ ਕੇਂਦਰ ਸਰਕਾਰ ਨਾਲ ਤਾਂ ਲਗਾਤਾਰ, ਅਸੀਂ ਤਾਂ ਦੇਖੋ ਮਹਾਰਾਜਾ ਅਮਰਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਕੰਮ ਕਰ ਰਹੇ ਹਾਂ। ਸਾਡੀ ਜਿੱਥੇ ਅਪਰੋਚ ਹੈ, ਅਸੀਂ ਉਹਨਾਂ ਨੂੰ ਮੈਸੇਜ ਦਿੱਤਾ ਕਿ ਸਾਡੇ ਹਲਕਿਆਂ ਦੇ ਵਿੱਚ ਜਿਹੜਾ ਮਾਹੌਲ ਆ ਉਹ ਕਾਫੀ ਖਰਾਬ ਹੈ, ਤਾਂ ਉਹਨਾਂ ਨੇ ਉਹੀ ਮੈਸੇਜ ਸਾਡੇ ਕੋਲੋਂ ਲੈ ਕੇ ਅੱਗੇ ਜਿਹੜੀ ਵਾਰਤਾਲਾਪ ਹੈ ਲਗਾਤਾਰ ਉਹ ਕਰ ਰਹੇ ਨੇ ਤੇ ਕੋਸ਼ਿਸ਼ ਉਹਨਾਂ ਦੀ ਜਾਰੀ ਹੈ ਕਿ ਕਿਸੇ ਤਰੀਕੇ ਕਿਸਾਨਾਂ ਦਾ ਜਿਹੜਾ ਮਸਲਾ ਹੈ ਉਹ ਹੱਲ ਹੋਵੇ। ਪਰ ਪੰਜਾਬ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਉਹ ਵੀ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਕਰਨ।